ਬਹੁਤ ਸਵਾਗਤ ਤੁਹਾਡਾ ਅੱਜ ਦੀ ਵੀਡੀਓ ਵਿੱਚ। ਅੱਜ ਅਸੀਂ ਵਿਚਾਰ ਕਰਨੀ ਕਿ ਲੜਕਾ ਲਾਵਾਂ ਵੇਲੇ ਅੱਗੇ ਕਿਉਂ ਤੁਰਦਾ ਆ ਤੇ ਲੜਕੀ ਜਿਹੜੀ ਆ ਉਹ ਪਿੱਛੇ ਕਿਉਂ ਤੁਰਦੀ ਆ। ਕਿਉਂਕਿ ਅਕਸਰ ਹੀ ਅਸੀਂ ਵਿਆਹਾਂ 'ਚ ਇਹ ਗੱਲ ਵੇਖਦੇ ਆ ਨਾ ਕਿ ਜਦੋਂ ਲਾਵਾਂ ਹੁੰਦੀਆਂ ਹੁੰਦੀਆਂ, ਸਿੱਖ ਧਰਮ ਦੀ ਅਸੀਂ ਗੱਲ ਕਰ ਰਹੇ ਆ, ਕਿ ਲੜਕਾ ਅੱਗੇ ਚੱਲਦਾ ਤੇ ਲੜਕੀ ਪਿੱਛੇ ਚੱਲਦੀ। ਦੂਜੇ ਧਰਮਾਂ ਵਿੱਚ ਵੀ ਦੋਨੋਂ ਅੱਗੇ ਪਿੱਛੇ ਚੱਲਦੇ ਆ, ਪਰ ਲੜਕਾ ਪਹਿਲਾਂ ਕਿਉਂ ਅੱਗੇ ਚੱਲਦਾ ਆ? ਇਹਦਾ ਕੀ ਕਾਰਨ ਆ? ਜੇ ਅਸੀਂ ਗੱਲ ਕਰੀਏ ਬਹੁਤ ਸੂਝਵਾਨ ਵਿਅਕਤੀਆਂ ਦੇ ਨਾਲ, ਤੇ ਉਹਨਾਂ ਦੇ ਜਵਾਬ ਸੀ ਕਿ ਲੜਕਾ ਇਸ ਕਰਕੇ ਅੱਗੇ ਚੱਲਦਾ ਆ ਕਿ ਜ਼ਿੰਦਗੀ ਦਾ ਸਫ਼ਰ ਜਿਹੜਾ ਅਸੀਂ ਦੋਵਾਂ ਨੇ ਅੱਗੇ ਤੈਅ ਕਰਨਾ ਆ ਨਾ, ਉਹਦੇ ਵਿੱਚ ਆਉਣ ਵਾਲੀਆਂ ਮੁਸ਼ਕਲਾਂ, ਉਹਦੇ ਵਿੱਚ ਆਉਣ ਵਾਲੀਆਂ ਦੁੱਖ ਤਕਲੀਫਾਂ ਨੂੰ ਮੈਂ ਤੇਰੇ ਅੱਗੇ ਹੋ ਕੇ ਸਾਰੀਆਂ ਆਪਣੇ ਤੇ ਝੱਲਾਂਗਾ, ਤੇਰੇ ਤੱਕ ਨਹੀਂ ਆਉਣ ਦਿਆਂਗਾ। ਜਦ ਤੱਕ ਵੀ ਮੈਂ ਰਹਾਂਗਾ, ਤੇਰੇ ਅੱਗੇ ਹੋ ਕੇ ਸਾਰੀਆਂ ਮੁਸੀਬਤਾਂ ਦਾ ਸਾਹਮਣਾ ਕਰਾਂਗਾ। ਇੱਕ ਪ੍ਰਣ ਕੀਤਾ ਜਾਂਦਾ। ਤੇ ਜਿਹੜੀ ਲੜਕੀ ਆ ਉਹ ਪਿੱਛੇ ਚੱਲਦੀ ਆ, ਉਹਦੇ ਵੱਲੋਂ ਵੀ ਇੱਕ ਪ੍ਰਣ ਕੀਤਾ ਜਾਂਦਾ। ਉਹਦੇ ਬਾਪ ਵੱਲੋਂ ਉਸ ਟਾਈਮ ਤੇ ਉਹਨੂੰ ਇੱਕ ਪੱਲਾ ਫੜਾ ਦਿੱਤਾ ਜਾਂਦਾ ਲੜਕੇ ਦਾ ਕਿ ਅੱਜ ਤੋਂ ਤੂੰ ਇਹਦਾ ਪੱਲਾ ਫੜਿਆ ਏ ਤੇ ਇਹਦੇ ਨਾਲ ਹੀ ਦੁੱਖ ਸੁੱਖ, ਖੁਸ਼ੀ ਗਮ ਸਾਰੇ ਤੂੰ ਇਹਦੇ ਨਾਲ ਹੀ ਬਤੀਤ ਕਰਨੇ ਆ। ਇਸ ਕਰਕੇ ਪੱਲਾ ਫੜਾ ਕੇ ਤੇ ਉਹਨੂੰ ਉਹਦੇ ਪਿੱਛੇ ਤੋਰਿਆ ਜਾਂਦਾ। ਜਿੱਥੇ ਫਿਰ ਲੜਕੀ ਪ੍ਰਣ ਕਰਦੀ ਆ ਕਿ ਜਦੋਂ ਤੇਰੇ ਤੇ ਕੋਈ ਮੁਸੀਬਤ ਆਵੇਗੀ ਨਾ ਜ਼ਿੰਦਗੀ ਦੇ ਵਿੱਚ, ਮੈਂ ਤੈਨੂੰ ਛੱਡ ਕੇ ਨਹੀਂ ਜਾਵਾਂਗੀ, ਮੈਂ ਤੈਨੂੰ ਤੇਰੇ ਪਿੱਛੇ ਖੜ੍ਹੀ ਨਜ਼ਰ ਆਵਾਂਗੀ। ਤੇਰੇ ਤੇ ਕੋਈ ਦੁੱਖ ਤਕਲੀਫ ਮੁਸੀਬਤ ਆ ਜਾਵੇ ਨਾ, ਤਾਂ ਮੈਂ ਤੇਰੇ ਪਿੱਛੇ ਖੜ੍ਹੀ ਹੋਵਾਂਗੀ, ਤੇਰੇ ਪਿੱਛੇ ਨਜ਼ਰ ਆਵਾਂਗੀ, ਤੈਨੂੰ ਛੱਡ ਕੇ ਨਹੀਂ ਜਾਵਾਂਗੀ। ਜਿਸ ਕਰਕੇ ਫਿਰ ਸਾਡੇ ਬਜ਼ੁਰਗਾਂ ਨੇ, ਸਾਡੇ ਵੱਡਿਆਂ ਦੇ ਇਹ ਅਰਥ ਕੱਢੇ ਸੀ ਕਿ ਲੜਕਾ ਅੱਗੇ ਚੱਲਦਾ ਤਾਂ ਕਿ ਉਹ ਜ਼ਿੰਦਗੀ ਦੇ ਵਿੱਚ ਆਪਣੀ ਪਤਨੀ ਤੇ ਕੋਈ ਵੀ ਮੁਸੀਬਤ ਨਾ ਆਵੇ ਤੇ ਉਹਦਾ ਆਪ ਸਾਹਮਣਾ ਕਰਦਾ। ਜਿਸ ਕਰਕੇ ਫਿਰ ਉਹ ਪੂਰੀ ਜ਼ਿੰਦਗੀ ਇਸ ਫੈਸਲੇ ਨੂੰ, ਇਸ ਪ੍ਰਣ ਨੂੰ ਨਿਭਾਉਂਦਾ ਆ ਤੇ ਆਪਣੇ ਪਰਿਵਾਰ ਦੇ ਜੀਆਂ ਨੂੰ ਹਰ ਸੁੱਖ ਤੇ ਸਹੂਲਤ ਦਿੰਦਾ ਆ। ਤੇ ਤਾਂ ਹੀ ਕਰਕੇ ਮਰਦ ਜਿਹੜਾ, ਉਹਨੂੰ ਕੋਈ ਤਕਲੀਫ ਹੋਵੇ, ਦੁੱਖ ਹੋਵੇ, ਕਿਸੇ ਕਿਸਮ ਦੀ ਉਹ ਪਰੇਸ਼ਾਨੀ ਚੋਂ ਲੰਘ ਰਿਹਾ ਹੋਵੇ ਨਾ, ਤਾਂ ਉਹ ਆਪਣੇ ਪਰਿਵਾਰ ਨੂੰ ਨਹੀਂ ਦੱਸਦਾ, ਕਿਉਂਕਿ ਉਹਨੇ ਇਹ ਪ੍ਰਣ ਕੀਤਾ ਹੁੰਦਾ ਕਿ ਮੈਂ ਦੁੱਖ ਤਕਲੀਫਾਂ ਜਿਹੜੀਆਂ ਉਹ ਇਹਨਾਂ ਤੇ ਨਹੀਂ ਆਉਣ ਦਿਆਂਗਾ, ਮੈਂ ਆਪਣੇ ਤੇ ਸਹਾਂਗਾ। ਸੋ ਤੁਹਾਡੇ ਇਸ ਬਾਰੇ ਕੀ ਵਿਚਾਰ ਆ? ਤੁਸੀਂ ਇਸ ਬਾਰੇ ਕੀ ਕਹਿਣਾ ਚਾਹੁੰਦੇ ਹੋ? ਜ਼ਰੂਰ।